ਸੋ ਗੱਲ ਕਰ ਲੈਂਦੇ ਹਾਂ ਬਿਗ ਬੌਸ ਸੀਜ਼ਨ ਉੱਨੀ ਜਿਹੜਾ ਸ਼ੁਰੂ ਹੋਣ ਵਾਲਾ ਹੈ ਜਲਦ। ਉਸ ਦੇ ਵਿੱਚ ਸਿਰਫ ਅਦਾਕਾਰ ਹੀ ਤੁਹਾਨੂੰ ਨਜ਼ਰ ਨਹੀਂ ਆਉਣਗੇ, ਨਾਮੀ ਚਿਹਰੇ ਹੀ ਨਜ਼ਰ ਨਹੀਂ ਆਉਣਗੇ, ਬਲਕਿ ਤੁਹਾਨੂੰ ਉਸ ਸ਼ੋਅ ਦੇ ਵਿੱਚ ਹੋ ਸਕਦਾ ਹੈ ਕਿ ਪੋਲੀਟੀਸ਼ੀਅਨਸ ਵੀ ਨਜ਼ਰ ਆਉਣ। ਜਿਸ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਸੋਰਸਸ ਤੋਂ ਕਿ ਬਿਗ ਬੌਸ ਉੱਨੀ ਸ਼ੁਰੂ ਤਾਂ ਹੋਣ ਵਾਲਾ ਹੈ, ਲੇਕਿਨ ਉਸ ਦੇ ਵਿੱਚ ਇਸ ਵਾਰ ਟਵਿਸਟ ਐਂਡ ਟਰਨਸ ਬਹੁਤ ਸਾਰੇ ਹੋਣਗੇ। ਉਹ ਇਸ ਕਰਕੇ ਕਿਉਂਕਿ ਇਸ ਵਾਰ ਨਾਰਮਲ ਬਿਗ ਬੌਸ ਨਹੀਂ ਹੋਏਗਾ, ਇਸ ਵਾਰ ਬਿਗ ਬੌਸ ਦੇ ਘਰ ਦੇ ਅੰਦਰ ਸਿਆਸਤ ਹੋਏਗੀ ਔਰ ਬਹੁਤ ਸਾਰੇ ਪੋਲੀਟੀਸ਼ੀਅਨਸ ਨਜ਼ਰ ਆ ਸਕਦੇ ਨੇ। ਜਿਵੇਂ ਕਿ ਤੁਹਾਨੂੰ ਦੱਸ ਦਿੰਦੇ ਹਾਂ ਕਿ ਗ੍ਰੈਂਡ ਪ੍ਰੀਮੀਅਰ ਤੇ ਪਾਰਟ ਲੈ ਸਕਦੇ ਨੇ ਐਜ਼ ਅ ਸਪੈਸ਼ਲ ਗੈਸਟ, ਜਾਂ ਫਿਰ ਕਹਿ ਸਕਦੇ ਕਿ ਇੱਕ ਐਸਾ ਸੈਗਮੈਂਟ ਹੋਏਗਾ ਬਿਗ ਬੌਸ ਦੇ ਘਰ ਦੇ ਅੰਦਰ ਕਿ ਜਦੋਂ ਕੰਟੈਸਟੈਂਟਸ ਤਾਂ ਆਪਣਾ ਟਾਸਕ ਕਰਨਗੇ, ਸਾਰਾ ਕੁਝ ਕਰਨਗੇ, ਲੇਕਿਨ ਪੋਲੀਟੀਸ਼ੀਅਨਸ ਦੀ ਐਂਟਰੀ ਹੋਏਗੀ ਅੰਦਰ, ਕਿਉਂਕਿ ਸਰਕਾਰ ਚੁਣਨੀ ਹੈ। ਸੋ ਸਰਕਾਰ ਚੁਣਨ ਦੇ ਲਈ ਪੋਲੀਟੀਸ਼ੀਅਨਸ ਘਰ ਦੇ ਅੰਦਰ ਦਸਤਕ ਦੇਣਗੇ ਇੱਕ ਸਪੈਸ਼ਲ ਸੈਗਮੈਂਟ ਦੇ ਵਿੱਚ, ਜਿਸ ਤੋਂ ਬਾਅਦ ਜਿਹੜੇ ਪੂਰੇ ਘਰ ਦੀ ਕੈਪਟੈਂਸੀ ਕਹਿ ਸਕਦੇ ਅਸੀਂ ਕਿ ਪੂਰੇ ਘਰ ਦੇ ਅੰਦਰ ਕੌਣ ਜਿਹੜੀ ਹੈ ਸਰਕਾਰ ਰਾਜ ਕਰੇਗੀ, ਕਿਹੜੀ ਸਰਕਾਰ ਰਾਜ ਕਰੇਗੀ। ਹੋ ਸਕਦਾ ਪਾਰਟੀਸ਼ਨ ਜ਼ੋਨ, ਹੋ ਸਕਦਾ ਕਿ ਜਿਵੇਂ ਆਪਣੀਆਂ ਨਾਰਮਲ ਪਾਰਟੀਆਂ ਨੇ ਉਹਨਾਂ ਦੇ ਵਿੱਚ ਆਪਣੇ ਜਿਹੜੇ ਕੰਟੈਸਟੈਂਟਸ ਨੇ ਉਹ ਡਿਵਾਈਡ ਕੀਤੇ ਜਾਣ। ਇਹ ਤਾਂ ਹੁਣ ਦੇਖਣਾ ਬਹੁਤ ਜੋ ਇੰਟਰਸਟਿੰਗ ਹੋਣ ਵਾਲਾ, ਲੇਕਿਨ ਫਿਲਹਾਲ ਜੋ ਅੱਜ ਨਿਊਜ਼ ਹੈ ਉਹ ਇਹ ਹੈ ਕਿ ਅੱਜ ਯਾਨੀ ਕਿ ਬਿਗ ਬੌਸ ਉੱਨੀ ਦੇ ਵਿੱਚ ਪੋਲੀਟੀਸ਼ੀਅਨਸ ਜੋ ਨੇ ਉਹ ਬਿਗ ਬੌਸ ਦੇ ਘਰ ਦੇ ਅੰਦਰ ਆ ਸਕਦੇ ਨੇ। ਇਸ ਤੋਂ ਪਹਿਲਾਂ ਅਗਰ ਗੱਲ ਕਰੀਏ ਤਾਂ ਸੀਜ਼ਨ ਤੇਰਾਂ ਨੇ ਖੂਬ ਧਮਾਲ ਮਚਾਈ ਸੀ, ਜਿਸ ਦੇ ਵਿੱਚ ਹਰ ਕਿਸੇ ਨੇ ਆਪਣੇ ਇੱਕ ਇੱਕ ਕੰਟੈਸਟੈਂਟ ਨੇ ਹਰ ਕਿਸੇ ਨੂੰ ਜੋ ਹੈ ਐਂਟਰਟੇਨ ਕੀਤਾ। ਸੋ ਉਸ ਤੋਂ ਬਾਅਦ ਵੀ ਬਹੁਤ ਸਾਰੇ ਬਿਗ ਬੌਸ ਦੇ ਸੀਜ਼ਨਸ ਆਏ, ਲੇਕਿਨ ਇੰਨੇ ਮਕਬੂਲ ਨਹੀਂ ਹੋਏ। ਹਾਲਾਂਕਿ ਬਿਗ ਬੌਸ ਨੂੰ ਸਾਰੇ ਪਸੰਦ ਕਰਦੇ ਨੇ, ਫੇਵਰੇਟ ਪਰਸਨਲ ਇੰਤਜ਼ਾਰ ਰਹਿੰਦਾ ਬਿਗ ਬੌਸ ਦਾ, ਲੇਕਿਨ ਤੇਰਾਂ ਤੋਂ ਬਾਅਦ ਹੁਣ ਉੱਨੀ ਜੋ ਹੈ ਕੁਝ ਕ੍ਰਿਸਪੀ ਲੱਗ ਰਿਹਾ, ਕੁਝ ਇੰਟਰਸਟਿੰਗ ਲੱਗ ਰਿਹਾ, ਜਿਸ ਦੇ ਵਿੱਚ ਸਰਕਾਰ ਚੁਣਨ ਦੀ ਯਾਨੀ ਕਿ ਰਾਜਨੀਤੀ ਹੋਏਗੀ। ਸੋ ਸਲਮਾਨ ਖਾਨ ਇੱਕ ਸੁਪਰ ਐਕਸਾਈਟਿਡ ਨੇ, ਕਿਉਂਕਿ ਸਲਮਾਨ ਖਾਨ ਦੀਆਂ ਵੀ ਪੋਸਟਾਂ ਸ਼ੇਅਰ ਹੋ ਰਹੀਆਂ ਨੇ, ਟੀਜ਼ਰਸ ਆਊਟ ਹੋ ਰਹੇ ਨੇ ਬਿਗ ਬੌਸ ਦੇ ਘਰ ਦੇ ਅੰਦਰ। ਪਾਰਲੀਮੈਂਟ ਦੀ ਲੁੱਕ ਦਿੱਤੀ ਗਈ ਹੈ ਇਸ ਵਾਰ ਬਿਗ ਬੌਸ ਦੇ ਘਰ ਦੇ ਅੰਦਰ, ਲੋਗੋਜ਼ ਦੇ ਵਿੱਚ ਚੇਂਜਸ ਕੀਤੇ ਗਏ ਨੇ, ਬਹੁਤ ਕੁਝ ਇਸ ਵਾਰ ਦੇ ਬਿਗ ਬੌਸ ਦੇ ਵਿੱਚ ਚੇਂਜਸ ਹੋਏ ਨੇ। ਸੋ ਹੁਣ ਦੇਖਣਾ ਇਹ ਹੋਏਗਾ ਕਿ ਕੰਟੈਸਟੈਂਟਸ ਜਿਹੜੇ ਨੇ ਕਿਸ ਰੂਪ ਦੇ ਵਿੱਚ ਐਂਟਰ ਹੁੰਦੇ ਨੇ, ਕਿੱਦਾਂ ਉਹਨਾਂ ਦੇ ਜਿਹੜੇ ਨੇ ਡਿਵਾਈਡਿੰਗ ਹੁੰਦੀ ਹੈ ਘਰ ਦੇ ਅੰਦਰ, ਕੀ ਕੁਝ ਖਾਸ ਹੁੰਦਾ ਹੈ, ਦੇਖਣਾ ਬਹੁਤ ਖਾਸ ਹੈ। ਫਿਲਹਾਲ ਦੇ ਲਈ ਤੁਸੀਂ ਇੰਤਜ਼ਾਰ ਕਰੋ ਬਿਗ ਬੌਸ ਉੱਨੀ ਦਾ, ਕਿਉਂਕਿ ਥੋੜੇ ਹੀ ਦਿਨਾਂ ਦੇ ਵਿੱਚ ਸ਼ੁਰੂ ਹੋਣ ਵਾਲਾ ਹੈ ਰਾਤ ਸਾਢੇ ਦਸ ਵਜੇ ਔਰ ਨਾਲ ਦੀ ਨਾਲ ਜੀਓ ਹੌਟਸਟਾਰ ਤੇ ਵੀ ਲਾਈਵ ਚੱਲੇਗਾ। ਸੋ ਗੱਲ ਕਰ ਲੈਂਦੇ ਹਾਂ ਬਿਗ ਬੌਸ ਸੀਜ਼ਨ ਉੱਨੀ ਜਿਹੜਾ ਸ਼ੁਰੂ ਹੋਣ ਵਾਲਾ ਹੈ ਜਲਦ। ਉਸ ਦੇ ਵਿੱਚ ਸਿਰਫ ਅਦਾਕਾਰ ਹੀ ਤੁਹਾਨੂੰ ਨਜ਼ਰ ਨਹੀਂ ਆਉਣਗੇ, ਨਾਮੀ ਚਿਹਰੇ ਹੀ ਨਜ਼ਰ ਨਹੀਂ ਆਉਣਗੇ, ਬਲਕਿ ਤੁਹਾਨੂੰ ਉਸ ਸ਼ੋਅ ਦੇ ਵਿੱਚ ਹੋ ਸਕਦਾ ਹੈ ਕਿ ਪੋਲੀਟੀਸ਼ੀਅਨਸ ਵੀ ਨਜ਼ਰ ਆਉਣ। ਜਿਸ ਤਰ੍ਹਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਸੋਰਸਸ ਤੋਂ ਕਿ ਬਿਗ ਬੌਸ ਉੱਨੀ ਸ਼ੁਰੂ ਤਾਂ ਹੋਣ ਵਾਲਾ ਹੈ, ਲੇਕਿਨ ਉਸ ਦੇ ਵਿੱਚ ਇਸ ਵਾਰ ਟਵਿਸਟ ਐਂਡ ਟਰਨਸ ਬਹੁਤ ਸਾਰੇ ਹੋਣਗੇ। ਉਹ ਇਸ ਕਰਕੇ ਕਿਉਂਕਿ ਇਸ ਵਾਰ ਨਾਰਮਲ ਬਿਗ ਬੌਸ ਨਹੀਂ ਹੋਏਗਾ, ਇਸ ਵਾਰ ਬਿਗ ਬੌਸ ਦੇ ਘਰ ਦੇ ਅੰਦਰ ਸਿਆਸਤ ਹੋਏਗੀ ਔਰ ਬਹੁਤ ਸਾਰੇ ਪੋਲੀਟੀਸ਼ੀਅਨਸ ਨਜ਼ਰ ਆ ਸਕਦੇ ਨੇ। ਜਿਵੇਂ ਕਿ ਤੁਹਾਨੂੰ ਦੱਸ ਦਿੰਦੇ ਹਾਂ ਕਿ ਗ੍ਰੈਂਡ ਪ੍ਰੀਮੀਅਰ ਤੇ ਪਾਰਟ ਲੈ ਸਕਦੇ ਨੇ ਐਜ਼ ਅ ਸਪੈਸ਼ਲ ਗੈਸਟ ਜਾਂ ਫਿਰ ਕਹਿ ਸਕਦੇ ਕਿ ਇੱਕ ਐਸਾ ਸੈਗਮੈਂਟ ਹੋਏਗਾ ਬਿਗ ਬੌਸ ਦੇ ਘਰ ਦੇ ਅੰਦਰ ਕਿ ਜਦੋਂ ਕੰਟੈਸਟੈਂਟਸ ਤਾਂ ਆਪਣਾ ਟਾਸਕ ਕਰਨਗੇ, ਸਾਰਾ ਕੁਝ ਕਰਨਗੇ, ਲੇਕਿਨ ਪੋਲੀਟੀਸ਼ੀਅਨਸ ਦੀ ਐਂਟਰੀ ਹੋਏਗੀ ਅੰਦਰ, ਕਿਉਂਕਿ ਸਰਕਾਰ ਚੁਣਨੀ ਹੈ। ਸੋ ਸਰਕਾਰ ਚੁਣਨ ਦੇ ਲਈ ਪੋਲੀਟੀਸ਼ੀਅਨਸ ਘਰ ਦੇ ਅੰਦਰ ਦਸਤਕ ਦੇਣਗੇ ਇੱਕ ਸਪੈਸ਼ਲ ਸੈਗਮੈਂਟ ਦੇ ਵਿੱਚ, ਜਿਸ ਤੋਂ ਬਾਅਦ ਜਿਹੜੇ ਪੂਰੇ ਘਰ ਦੀ ਕੈਪਟੈਂਸੀ ਕਹਿ ਸਕਦੇ ਅਸੀਂ ਕਿ ਪੂਰੇ ਘਰ ਦੇ ਅੰਦਰ ਕੌਣ ਜਿਹੜੀ ਹੈ ਸਰਕਾਰ ਰਾਜ ਕਰੇਗੀ, ਕਿਹੜੀ ਸਰਕਾਰ ਰਾਜ ਕਰੇਗੀ। ਹੋ ਸਕਦਾ ਪਾਰਟੀਸ਼ਨ ਜ਼ੋਨ, ਹੋ ਸਕਦਾ ਕਿ ਜਿਵੇਂ ਆਪਣੀਆਂ ਨਾਰਮਲ ਪਾਰਟੀਆਂ ਨੇ ਉਹਨਾਂ ਦੇ ਵਿੱਚ ਆਪਣੇ ਜਿਹੜੇ ਕੰਟੈਸਟੈਂਟਸ ਨੇ ਉਹ ਡਿਵਾਈਡ ਕੀਤੇ ਜਾਣ। ਇਹ ਤਾਂ ਹੁਣ ਦੇਖਣਾ ਬਹੁਤ ਜੋ ਇੰਟਰਸਟਿੰਗ ਹੋਣ ਵਾਲਾ, ਲੇਕਿਨ ਫਿਲਹਾਲ ਜੋ ਅੱਜ ਨਿਊਜ਼ ਹੈ ਉਹ ਇਹ ਹੈ ਕਿ ਅੱਜ ਯਾਨੀ ਕਿ ਬਿਗ ਬੌਸ ਉੱਨੀ ਦੇ ਵਿੱਚ ਪੋਲੀਟੀਸ਼ੀਅਨਸ ਜੋ ਨੇ ਉਹ ਬਿਗ ਬੌਸ ਦੇ ਘਰ ਦੇ ਅੰਦਰ ਆ ਸਕਦੇ ਨੇ। ਇਸ ਤੋਂ ਪਹਿਲਾਂ ਅਗਰ ਗੱਲ ਕਰੀਏ ਤਾਂ ਸੀਜ਼ਨ ਤੇਰਾਂ ਨੇ ਖੂਬ ਧਮਾਲ ਮਚਾਈ ਸੀ, ਜਿਸ ਦੇ ਵਿੱਚ ਹਰ ਕਿਸੇ ਨੇ ਆਪਣੇ ਇੱਕ ਇੱਕ ਕੰਟੈਸਟੈਂਟ ਨੇ ਹਰ ਕਿਸੇ ਨੂੰ ਜੋ ਹੈ ਐਂਟਰਟੇਨ ਕੀਤਾ। ਸੋ ਉਸ ਤੋਂ ਬਾਅਦ ਵੀ ਬਹੁਤ ਸਾਰੇ ਬਿਗ ਬੌਸ ਦੇ ਸੀਜ਼ਨਸ ਆਏ, ਲੇਕਿਨ ਇੰਨੇ ਮਕਬੂਲ ਨਹੀਂ ਹੋਏ। ਹਾਲਾਂਕਿ ਬਿਗ ਬੌਸ ਨੂੰ ਸਾਰੇ ਪਸੰਦ ਕਰਦੇ ਨੇ, ਫੇਵਰੇਟ ਪਰਸਨਲ ਇੰਤਜ਼ਾਰ ਰਹਿੰਦਾ ਬਿਗ ਬੌਸ ਦਾ, ਲੇਕਿਨ ਤੇਰਾਂ ਤੋਂ ਬਾਅਦ ਹੁਣ ਉੱਨੀ ਜੋ ਹੈ ਕੁਝ ਕ੍ਰਿਸਪੀ ਲੱਗ ਰਿਹਾ, ਕੁਝ ਇੰਟਰਸਟਿੰਗ ਲੱਗ ਰਿਹਾ, ਜਿਸ ਦੇ ਵਿੱਚ ਸਰਕਾਰ ਚੁਣਨ ਦੀ ਯਾਨੀ ਕਿ ਰਾਜਨੀਤੀ ਹੋਏਗੀ। ਸੋ ਸਲਮਾਨ ਖਾਨ ਇੱਕ ਸੁਪਰ ਐਕਸਾਈਟਿਡ ਨੇ, ਕਿਉਂਕਿ ਸਲਮਾਨ ਖਾਨ ਦੀਆਂ ਵੀ ਪੋਸਟਾਂ ਸ਼ੇਅਰ ਹੋ ਰਹੀਆਂ ਨੇ, ਟੀਜ਼ਰਸ ਆਊਟ ਹੋ ਰਹੇ ਨੇ ਬਿਗ ਬੌਸ ਦੇ ਘਰ ਦੇ ਅੰਦਰ, ਪਾਰਲੀਮੈਂਟ ਦੀ ਲੁੱਕ ਦਿੱਤੀ ਗਈ ਹੈ ਇਸ ਵਾਰ ਬਿਗ ਬੌਸ ਦੇ ਘਰ ਦੇ ਅੰਦਰ, ਲੋਗੋਜ਼ ਦੇ ਵਿੱਚ ਚੇਂਜਸ ਕੀਤੇ ਗਏ ਨੇ, ਬਹੁਤ ਕੁਝ ਇਸ ਵਾਰ ਦੇ ਬਿਗ ਬੌਸ ਦੇ ਵਿੱਚ ਚੇਂਜਸ ਹੋਏ ਨੇ। ਸੋ ਹੁਣ ਦੇਖਣਾ ਇਹ ਹੋਏਗਾ ਕਿ ਕੰਟੈਸਟੈਂਟਸ ਜਿਹੜੇ ਨੇ ਕਿਸ ਰੂਪ ਦੇ ਵਿੱਚ ਐਂਟਰ ਹੁੰਦੇ ਨੇ, ਕਿੱਦਾਂ ਉਹਨਾਂ ਦੇ ਜਿਹੜੇ ਨੇ ਡਿਵਾਈਡਿੰਗ ਹੁੰਦੀ ਹੈ ਘਰ ਦੇ ਅੰਦਰ, ਕੀ ਕੁਝ ਖਾਸ ਹੁੰਦਾ ਹੈ, ਦੇਖਣਾ ਬਹੁਤ ਖਾਸ ਹੈ। ਫਿਲਹਾਲ ਦੇ ਲਈ ਤੁਸੀਂ ਇੰਤਜ਼ਾਰ ਕਰੋ ਬਿਗ ਬੌਸ ਉੱਨੀ ਦਾ, ਕਿਉਂਕਿ ਥੋੜੇ ਹੀ ਦਿਨਾਂ ਦੇ ਵਿੱਚ ਸ਼ੁਰੂ ਹੋਣ ਵਾਲਾ ਹੈ ਰਾਤ ਸਾਢੇ ਦਸ ਵਜੇ ਔਰ ਨਾਲ ਦੀ ਨਾਲ ਜੀਓ ਹੌਟਸਟਾਰ ਤੇ ਵੀ ਲਾਈਵ ਚੱਲੇਗਾ।